ਅਸੀਂ ਪੁੱਤ ਘਰੋਂ ਕੱਢਤੇ ਕੁੱਟਮਾਰ ਕਰਕੇ ਮੇਰੀ ਨੂੰਹ ਨੇ। ਦੇ ਕਿਹਾ ਜਵਾਨਾ ਆ ਗਿਆ, ਸਾਰੀ ਤੋੜ ਭੰਨ ਕਰਤੀ, ਕੰਧਾਂ ਤੋੜਤੀਆਂ, ਜਿੰਦੇ ਤੋੜਤੇ, ਸਾਨੂੰ ਕੁੱਟਿਆ, ਜਨਾਨੀਆਂ ਨੂੰ ਮਗਰ ਪਾਤਾ ਸਾਨੂੰ। ਇਹ ਚੂਲੜਾ ਡਾਕੂ ਬੁਲਾ ਲਿਆ, ਸਾਡੇ ਸਾਰਾ ਭੋਰਾ ਭੋਰਾ ਤੋੜਤਾ, ਮੇਰਾ ਸਮਾਨ ਵੀ ਤੋੜਤਾ, ਮੇਰੇ ਸਮਾਨ ਨੂੰ ਜਨਾਨੀਆਂ ਲੈ ਗਈਆਂ ਚੱਕ ਕੇ। ਅਸੀਂ ਤਾਂ ਬਹੁਤ ਦੁਖੀ ਆ ਜੀ। ਅਸੀਂ ਪੁੱਤ ਸੜਕਾਂ ਤੇ ਰੁਲਣ ਨੂੰ ਮਜਬੂਰ ਹੋ ਗਏ, ਸਾਨੂੰ ਕਿਤੇ ਘਰਦਾਰ ਨਹੀਂ ਰਿਹਾ, ਸਾਨੂੰ ਕੋਈ ਉਹ ਨਹੀਂ ਮਿਲਦਾ, ਸਾਡੀ ਜਾਇਦਾਦ ਨਹੀਂ ਬੀਜਣ ਦਿੰਦੀ, ਸਾਨੂੰ ਕਿਤੇ ਘਰੇ ਨਹੀਂ ਵੜਨ ਦਿੰਦੀ। ਪਿੰਡਾਂ ਦੀਆਂ ਜਨਾਨੀਆਂ ਬੁਲਾ ਕੇ ਸਾਨੂੰ ਕੁੱਟਮਾਰ ਕਰਾਉਂਦੀ ਹੈ, ਚੂਲੜ ਵਾਲੇ ਡਾਕੂ ਨੂੰ ਬੁਲਾ ਕੇ, ਡਾਕੂ ਬੁਲਾ ਕੇ ਸਾਨੂੰ ਕੰਧਾਂ ਢਾਤੀਆਂ, ਮੇਰਾ ਸਮਾਨ ਵੀ ਢਾਤਾ। ਹਾਂ, ਗੁਰਦੁਆਰੇ 'ਚ ਪੁੱਤ ਅਸੀਂ ਰੋਟੀ ਖਾਂਦੇ ਹਾਂ, ਧਰਮਸ਼ਾਲਾ 'ਚ ਅਸੀਂ ਰਾਤ ਕੱਟਦੇ ਹਾਂ, ਸਾਨੂੰ ਕਿਤੇ ਜਗ੍ਹਾ ਨਹੀਂ ਹੈਗੀ ਫਿਰ ਬੈਠਣ ਨੂੰ। ਅਸੀਂ ਘਰੋਂ ਕੱਢਤੇ ਉਹਨਾਂ ਨੇ, ਅਸੀਂ ਬਹੁਤ ਬਦੀਨ ਹੋ ਰਹੇ, ਸੜਕਾਂ ਤੇ ਰੁਲਦੇ ਫਿਰਦੇ ਹਾਂ। ਮੇਰੀ ਨੂੰਹ ਨੇ ਕੱਢੇ ਆ, ਮੇਰੀ ਨੂੰਹ ਨੇ ਸਾਡਾ ਸਾਰਾ ਕੁਛ ਹੀ ਖੋਹ ਲਿਆ। ਸੀਐਮ ਸਾਹਿਬ ਤੋਂ ਬੇਨਤੀ ਕਰਦੇ ਹਾਂ, ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡਾ ਘਰ ਵਿਹਲਾ ਕਰਾਇਆ ਜਾਵੇ, ਸਾਡੀ ਜ਼ਮੀਨ ਬਜਾਈ ਜਾਵੇ। ਅਸੀਂ ਖਾਵਾਂਗੇ ਕੀ, ਕਿੱਥੇ ਜਾਵਾਂਗੇ ਅਸੀਂ? ਅਸੀਂ ਰੁਲਦੇ ਫਿਰਦੇ ਹਾਂ।
ਸੜਕਾਂ ਤੇ ਰੁਲਦੇ ਹਾਂ, ਹੁਣ ਗੁਰੂ ਘਰ ਜਾ ਕੇ ਰੋਟੀ ਖਾਵਾਂਗੇ, ਗੁਰੂ ਘਰ ਰੋਟੀ ਖਾ ਕੇ ਫੇਰ ਕਿਤੇ ਧਰਮਸ਼ਾਲਾ 'ਚ ਪਵਾਂਗੇ। ਅਸੀਂ ਤਾਂ ਪੈਣ ਨੂੰ ਨਹੀਂ ਕਿਤੇ ਥਾਂ ਕੋਤੇ ਉਹ ਨਹੀਂ ਹੈਗਾ, ਸਾਡੀ ਤਾਂ ਬੁਰੀ ਹਾਲਤ ਕਰ ਰੱਖੀ ਹੈ। ਸਾਡੀ ਤਾਂ ਇਹੀ ਬੇਨਤੀ ਹੈ ਵੀ ਰੱਬਾ ਬਹੁਤ ਕੋਈ ਵਿਆਹ ਨਾ ਕਰਾਓ, ਕੋਈ ਵਿਆਹ ਨਾ ਕਰਾਈਓ ਆ ਜਾ।
ਸਾਡੀ ਪੁੱਤ ਮਦਦ ਕਰੋ, ਅਸੀਂ ਘਰੋਂ ਕੱਢਿਆ ਗਿਆ ਸਾਨੂੰ। ਸਾਨੂੰ ਨਾਲ ਤਾਂ ਸਾਡਾ ਘਰ ਵਿਹਲਾ ਕਰਾਓ, ਨਾ ਸਾਨੂੰ ਜ਼ਮੀਨ ਬਜਾਓ ਸਾਡੀ, ਵੀ ਸਾਨੂੰ ਆਪਦੇ ਘਰੇ ਬਿਠਾਓ ਸਾਨੂੰ। ਅਸੀਂ ਤਾਂ ਇਹੀ ਮੰਗ ਮੰਗਦੇ ਹਾਂ।
ਬੇਬੇ, ਸੜਕਾਂ ਤੇ ਰੁਲ ਰਹੇ ਹੋ ਤੁਸੀਂ?
ਹਾਂਜੀ, ਸੜਕਾਂ ਤੇ ਰੁਲ ਰਹੇ ਹਾਂ।
ਕਿੰਨੇ ਸਮਾਂ ਹੋ ਗਿਆ ਜੀ?
ਸਾਨੂੰ ਹਫਤਾ ਹੋ ਗਿਆ।
ਅੱਛਾ, ਫਿਰ ਤੁਸੀਂ ਐਵੇਂ ਸੜਕਾਂ ਤੇ ਤੁਰਦੇ ਫਿਰਦੇ ਹੋ ਤੇ ਰੋਟੀ ਪਾਣੀ ਫਿਰ ਗੁਰੂ ਘਰ?
ਗੁਰੂ ਘਰ ਰੋਟੀ ਵੀ ਖਾ ਲੈਂਦੇ ਹਾਂ, ਕਦੇ ਰਿਸ਼ਤੇਦਾਰੀ 'ਚ ਵੀ ਵਗ ਜਾਂਦੇ ਹਾਂ, ਕਦੇ ਐਂ ਵੀ ਆਸੇ ਪਾਸੇ ਕਿਧਰੇ, ਕਦੇ ਧਰਮਸ਼ਾਲਾ 'ਚ ਪੈ ਜਾਂਦੇ ਹਾਂ, ਅਸੀਂ ਐਵੇਂ ਟਾਈਮ ਲੰਘਾਉਂਦੇ ਹਾਂ। ਹਾਂ।
ਬੇਬੇ, ਕਿਸ ਤਰ੍ਹਾਂ ਦੇਖਦੇ ਹੋ, ਬੜੇ ਚਾਵਾਂ ਨਾਲ ਤੁਸੀਂ ਆਪਣੇ ਬੇਟੇ ਦਾ ਵਿਆਹ ਕੀਤਾ ਸੀ ਤੇ ਕਦੇ ਸੋਚਿਆ ਸੀ ਵੀ ਇਹ ਹਾਲਾਤ ਦੇਖਣ ਨੂੰ ਮਿਲਣਗੇ?
ਬੜੇ ਚਾਵਾਂ ਨਾਲ ਕੀਤਾ ਸੀ। ਨਾ ਪੁੱਤ, ਕਦੇ ਨਹੀਂ ਸੋਚਿਆ ਵੀ ਆਹ ਕੁਛ ਕਰੂਗੀ ਨੂੰਹ ਸਾਡੇ ਨਾਲ ਆ ਕੇ। ਸਾਨੂੰ ਨਹੀਂ ਪਤਾ 18 ਸਾਲਾਂ ਬਾਅਦ ਇਹ ਸਾਨੂੰ ਕੁੱਟਮਾਰ ਕਰਨ ਲੱਗ ਗਈ, ਗੁੰਡੇ ਬੁਲਾਉਣ ਲੱਗ ਗਈ। ਹੁਣ ਜਾ ਕੇ ਦੇਖ ਲਓ, ਹੁਣ ਵੀ 15-20 ਤੀਵੀਆਂ ਬੈਠੀਆਂ ਨੇ, ਜੇ ਅਸੀਂ ਵੜ ਵੀ ਜਾਈਏ ਸਾਨੂੰ ਰੋੜਿਆਂ ਨਾਲ ਕੁੱਟ ਦੇਣਗੀਆਂ, ਸਾਨੂੰ ਵੜਨ ਨਹੀਂ ਦਿੰਦੀ ਅੰਦਰ।
ਗੁਰਚਰਨ ਸਿੰਘ ਨਾਂ ਹੈ ਜੀ, ਪਿੰਡ ਦੇਲਾ।
ਅਸੀਂ ਦੇਖ ਰਹੇ ਤੁਸੀਂ ਸੁਨਾਮ ਦੀ ਸੜਕਾਂ ਤੇ ਤੁਸੀਂ ਘੁੰਮ ਰਹੇ ਹੋ, ਕਿਉਂ ਸੜਕਾਂ ਤੇ ਕਿਉਂ ਰੁਲ ਰਹੇ ਹੋ ਤੁਸੀਂ?
ਸੜਕਾਂ ਤੇ ਜੀ ਨੂੰਹ ਨੇ ਕੱਢਤੇ, ਗੁੰਡੇ ਲਿਆ ਕੇ ਨੂੰਹ ਨੇ ਕੱਢਤੇ। ਘਰੇ ਬੈਠੇ ਤੇ 19 ਚ ਵਿਆਹ, 3 ਚ ਵਿਆਹ ਹੋਇਆ ਤੀ ਉਹਦਾ। ਗੱਲ ਮੁਕਾ ਜੀ, ਉਹ ਮੁੰਡੇ ਨੂੰ ਕੇਸ ਦੇ ਕੇਸ ਪਾਓ ਤੇ ਕਦੇ ਕੁਝ ਥਾਣੇ 'ਚ ਫਸਾ, ਇੱਕ ਕੇਰਾਂ ਸਾਲ ਭਰ ਦੀ ਸਜ਼ਾ ਕੱਟ ਕੇ ਆਇਆ ਮੁੰਡਾ।
ਕਦੇ ਫਿਰ ਖਰਚੇ ਦਾ ਪਤਾ, ਕਦੇ 40 ਦਿਨ ਲਾ ਲੈ, 600 ਦਿਨ ਹੋ ਗਿਆ। 600 ਦਿਨ ਹੋ ਗਿਆ ਜੀ, ਉਹ ਬਿਮਾਰ ਰਹਿਣ ਲੱਗ ਗਿਆ, ਜੇਲ੍ਹ 'ਚ ਰਹਿੰਦਾ ਰਹਿੰਦਾ ਬਿਮਾਰ ਢਿੱਲਾ ਹੋ ਗਿਆ। ਅਸੀਂ ਚੱਕੀ ਫਿਰੇ, ਕਦੇ ਸਹਾਰ, ਕਦੇ ਟੋਹਾਣੇ, ਕਦੇ ਮਹੀਨਾ ਮਹੀਨਾ ਬੈਠੇ ਰਹਿੰਦੇ, ਕਦੇ ਇਹ ਪਤਾ ਕਰਨੀ ਆਈ।
ਜੀ।
ਬਥੇਰਾ ਜ਼ੋਰ ਲਾ ਵੀ ਤੂੰ ਪਤਾ ਹੀ ਕਰ ਲੈ, ਇਹ ਇਕੱਲੀ ਜਣੀ ਬੈਠੀ ਰਹਿੰਦੀ, ਤੂੰ ਵਗ ਜਾ 2 ਦਿਨ, ਜਮਾ ਨਹੀਂ ਆਈ ਹੈਗੀ। ਨਾ ਆਈ ਜਦ ਮੁੱਕ ਗਿਆ, 19 ਚ ਮੁੱਕ ਗਿਆ, 19 ਚ ਉਹ ਕਰਕੇ ਫੇਰ ਨਹੀਂ ਆ ਰਹੀ ਹੈਗੀ। ਫੇਰ ਅਸੀਂ ਆਖਿਆ ਵੀ ਬਈ ਆ ਜਾ, ਤੂੰ ਸਾਡੇ ਕੋਲੇ ਰਹਿ ਜਾ, ਨਾ ਨਹੀਂ ਰਹੀ।
ਜੀ।
ਫਿਰ ਆ ਫੇਰ ਨਹੀਂ, ਫੇਰ ਬਾਗੀ। ਉਹ 7 ਕੇਸ ਮੇਰੇ ਤੇ ਪਾਤੇ, ਸਾਰੇ ਪਾ ਰੱਖੇ ਨੇ। ਕੋਰਟ ਕੇਸ ਚੱਲਦੇ ਨੇ ਸਾਡੇ, ਕੋਰਟ ਕੇਸ ਚੱਲਦੇ।
ਜੀ।
ਲਾਓ ਜੀ ਹੁਣ ਮੱਲੋ ਮੱਲੀ ਇੱਥੇ ਆ ਵੜੀ, ਘਰੇ ਆ ਗਈ, ਕਬਜ਼ਾ ਕਰੀ ਬੈਠੀ ਹੈ ਜੀ।
ਕਬਜ਼ਾ ਕਰ ਲਿਆ ਹੁਣ ਘਰ ਤੇ?
ਸਾਡਾ ਤਾਂ ਸਾਨੂੰ ਤਾਂ ਲਿਆ ਕੇ ਗੁੰਡੇ, ਸਾਨੂੰ ਤਾਂ ਪਤਾ ਨਹੀਂ ਸੀ ਇੰਨਾ। ਜੇ ਹੁਣ ਅੱਜ ਨੂੰ ਤਾਂ ਕਤਲ ਹੋ ਜਾਂਦੇ ਜੇ ਮੈਂ ਮੂਹਰੇ ਉਹ ਕਰਦਾ, ਮੈਂ ਤਾਂ ਹਾਰ ਕੇ ਭੱਜ।
ਬਾਪੂ ਜੀ, ਤੁਸੀਂ ਇੰਨੀ ਠੰਡ 'ਚ ਤੁਸੀਂ ਰਾਤ ਨੂੰ ਫਿਰ ਤੁਸੀਂ ਰੋਟੀ ਪਾਣੀ ਕਿਵੇਂ ਹੁੰਦਾ ਤੁਹਾਡਾ?
ਰੋਟੀ ਪਾਣੀ ਜੀ ਆਈ ਬਸ, ਪਹਿਲਾਂ ਇੱਕ ਦੋ ਰਿਸ਼ਤੇਦਾਰਾਂ ਦੇ ਖਾਧੀ, ਹੁਣ ਕਦੇ ਧਰਮਸ਼ਾਲਾ 'ਚ, ਕਦੇ ਲੰਗਰ ਲੱਗਿਆ ਕਿਤੇ, ਕਦੇ ਗੁਰਦੁਆਰੇ, ਕਦੇ ਚੀਮੇ ਬਾਗੇ, ਕਦੇ ਬਰਨਾਲੇ ਬਾਗੇ, ਕਦੇ ਸੁਨਾਮ ਆ ਗਏ, ਕਦੇ ਆਈ ਘੁੰਮ।
ਘਰੇ ਜਾਣ ਤੋਂ ਡਰ ਲੱਗਦਾ ਤੁਹਾਨੂੰ?
ਡਰ ਹੈ ਜੀ, ਉੱਦੇ ਮਸਾਂ ਕੱਢੇ ਸੀ ਤਾਂ ਉੱਦੇ।
ਇਹ ਸਾਰਾ ਮਸਲਾ ਜਿਹੜਾ ਹੈਗਾ ਪੁਲਿਸ ਦੇ ਧਿਆਨ ਵਿੱਚ ਹੈਗਾ ਇਹ?
ਔਰ ਪੁਲਿਸ ਦੇ ਧਿਆਨ 'ਚ ਹੈ, ਸਭ ਦੇ ਧਿਆਨ 'ਚ ਹੈ, ਪੰਚਾਇਤ ਦੇ ਧਿਆਨ 'ਚ ਹੈ, ਸਾਰਾ ਧਿਆਨ 'ਚ ਹੈ, ਤੇ ਗੱਲ ਕਿਉਂ ਨਹੀਂ ਕਰਦੇ? ਜਦ ਮੈਂ ਕਹਿੰਦਾ ਵੀ ਮੇਰੇ ਨਾਲ ਗੱਲ ਕਰੋ, ਕਿਹੜੀ ਗੱਲ? ਜਿਹੜਾ ਝੂਠ ਮਾਰ ਮਾਰ ਕੇ ਆਹ ਝੂਠ ਮਾਰਿਆ, ਆਹ ਝੂਠ ਮਾਰਿਆ, ਮੂੰਹ ਤੇ ਗੱਲ ਕਰਨ ਹੁੰਦੀ ਹੈ। ਹੁਣ ਪੰਚਾਇਤ ਕਹਿੰਦੀ ਮੈਂ ਬੁਲਾਇਆ, ਇੱਕ ਉਹ ਗੁੰਡਾ ਬੁਲਾ ਰੱਖਿਆ, ਪਤਾ ਨਹੀਂ ਕਹਿੰਦੇ ਚੀਮਿਆ ਉਹਦਾ, ਪਤਾ ਨਹੀਂ ਕਿੱਥੋਂ ਦਾ, ਚੂਲੜ ਦਾ, ਉਹ ਬੋਲਦਾ ਸੁਣਿਆ ਮੈਂ।
ਹੁਣ ਕੀ ਤੁਸੀਂ ਗੁਹਾਰ ਕੀ?
ਉਹ ਕਹਿੰਦੇ ਕਿ ਦੇਖੀ, ਮੈਂ ਕਿਹਾ ਕੈ ਫੋਨ ਕਰਤੇ, ਆਉਂਦਾ ਨਹੀਂ, ਗੱਲ ਨਹੀਂ ਕਰਦਾ। ਮੈਨੂੰ ਕਿ ਨਾ ਫੋਨ ਕਰਿਆ ਉਹਨੇ, ਨਾ ਉਹਨੇ ਗੱਲ ਕਰੀ ਮੇਰੇ ਨਾਲ ਕੋਈ। ਮੈਂ ਗੱਲ ਕਰਦਾ ਜਿਹੜੇ ਨੇ ਕਰਨੀ ਹੈ, ਜਿਵੇਂ ਮਰਜ਼ੀ ਕਰੋ, ਮੇਰੇ ਨਾਲ ਗੱਲ ਕਰੋ ਵੀ ਆਹ ਗੱਲ ਹੈ।
ਮਤਲਬ ਹੁਣ ਤੁਹਾਡੇ ਤੇ ਗੁੰਡਾਗਰਦੀ ਕਰਕੇ ਤੁਹਾਨੂੰ ਬਾਹਰੋਂ ਕੱਢਤਾ ਘਰੋਂ।
ਸਾਡੀ ਤਾਂ ਸਾਨੂੰ ਘਰੋਂ ਕੱਢਤਾ। ਮੈਂ ਤਾਂ ਮੁੜ ਮੁੜ ਬੇਨਤੀ ਆਹੀ ਕਰਦਾ ਸਰਕਾਰ ਨੂੰ ਵੀ, ਪੁਲਿਸ ਨੂੰ, ਪ੍ਰਸ਼ਾਸਨ ਨੂੰ ਵੀ, ਵੀ ਨਾ ਤਾਂ ਸਾਡੀ ਜ਼ਮੀਨ ਬੀਜਣ ਦਿੰਦੇ ਨੇ, ਉਹਨਾਂ ਦਾ ਇਕੱਠ ਬੰਨ ਰੱਖਿਆ, ਨਾ ਜ਼ਮੀਨ ਬੀਜਣ ਦਿੰਦੇ ਨੇ, ਨਾ ਘਰੇ ਵੜਨ ਦਿੰਦਾ ਹੈ, ਦੰਦੀ ਹੈ ਆ ਉਹ ਬੈਠੀ ਹੈ।
ਇਨਸਾਫ ਦੀ ਗੁਹਾਰ ਲਗਾਉਂਦੇ ਤੁਸੀਂ?
ਹੁਣ ਮੈਂ ਤਾਂ ਬੇਨਤੀ ਆਹੀ ਹੈ ਬਈ ਸਾਨੂੰ ਨਾਲ ਤਾਂ ਘਰ ਆਪਦੇ ਘਰੇ ਵੜਨਾ ਚਾਹੀਦਾ, ਨਾਲੇ ਮੇਰੀ ਜ਼ਮੀਨ ਬਚਾ ਦੇ, ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ।
ਬਸ ਇਹ ਅਪੀਲ ਕਰਦੇ ਹੋ ਤੁਸੀਂ?
ਗਗਨਦੀਪ ਕੌਰ ਹੈ ਜੀ।
ਪਿੰਡ?
ਦੇਲਾ ਸੀਹਾ ਜੀ।
ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੇ ਸੱਸ ਸਹੁਰੇ ਦੀ, ਉਹ ਕਹਿੰਦੇ ਸਾਨੂੰ ਘਰੋਂ ਕੱਢਤਾ ਸਾਡੀ ਨੂੰਹ ਨੇ। ਕੀ ਕਹਾਣੀ ਹੈ ਪੂਰੀ?
ਵੀਰੇ, 2003 ਚ ਮੇਰੀ ਸ਼ਾਦੀ ਹੋਈ ਸੀਗੀ ਲਖਵਿੰਦਰ ਸਿੰਘ ਨਾਲ ਤੇ ਮੈਨੂੰ ਤਾਂ ਵਿਆਹ ਤੋਂ ਬਾਅਦ ਹੀ ਪਤਾ ਲੱਗਿਆ ਜੀ ਵੀ ਮੇਰਾ ਸਹੁਰਾ ਜਨਾਨੀ ਲੈ ਕੇ ਲੁਧਿਆਣੇ ਰਹਿ ਰਿਹਾ ਹੈ ਜੀ।
ਹੂੰ।
ਤੇ ਮੈਂ ਇਸ ਤੋਂ ਬਾਅਦ ਜੀ ਉਹਨੂੰ ਇਸ ਗੱਲ ਦੀ ਟੈਨਸ਼ਨ ਰਹਿੰਦੀ ਸੀ ਜੀ। ਉਹ ਮੇਰੇ ਸਹੁਰੇ ਨੂੰ ਬਹੁਤ ਕਹਿੰਦਾ ਸੀਗਾ ਵੀ ਤੂੰ ਉਹ ਜਨਾਨੀ ਨੂੰ ਛੱਡ ਕੇ ਵੀ ਘਰੇ ਰਹਿ। ਮੇਰਾ ਸਹੁਰਾ ਇਸ ਗੱਲ ਨੂੰ ਮੰਨ ਨਹੀਂ ਰਿਹਾ ਤੀ ਜੀ। ਜਿਹੜਾ ਬਾਣ ਸੀਗਾ ਜੀ, ਬਾਣ ਦਾ ਠੇਕਾ ਹਿੱਸਾ ਸਾਰਾ ਉਹ ਆਪ ਹੀ ਲੈਂਦੇ ਸੀਗੇ ਜੀ। ਮੇਰੇ ਦੋ ਬੱਚੀਆਂ ਹੋ ਗਈਆਂ ਜੀ। ਮੈਂ ਉਸ ਤੋਂ ਖਰਚਾ ਗੁਜ਼ਾਰਾ ਮੰਗ ਰਹੀ ਸੀ ਜੀ, ਉਹ ਸ਼ਰਾਬ ਦਾ ਆਦੀ ਹੋ ਗਿਆ ਇਸੇ ਟੈਨਸ਼ਨ ਦੇ ਵਿੱਚ।
ਤੇ ਉਸ ਤੋਂ ਬਾਅਦ ਉਹ ਜਦੋਂ ਸ਼ਰਾਬ ਦਾ ਆਦੀ ਹੋ ਗਿਆ ਜੀ, ਮੇਰੇ ਨਾਲ ਉਹਦਾ ਝਗੜਾ ਰਹਿਣ ਲੱਗ ਗਿਆ, ਕਿਉਂ ਮੈਂ ਤਾਂ ਜੀ ਬੱਚੇ ਪੜ੍ਹਾਉਣੇ ਸੀਗੇ, ਮੈਂ ਤਾਂ ਹੁਣ ਖਰਚਾ ਲੈਣੀ ਸੀਗਾ। ਉਹ ਸਿਰਫ ਆਪਦੀ ਸ਼ਰਾਬ ਦਾ ਧਿਆਨ ਰੱਖਣ ਲੱਗ ਗਿਆ ਜੀ, ਠੇਕਾ ਹਿੱਸਾ ਮੇਰਾ ਸਹੁਰਾ ਲਿਜਾਣ ਲੱਗ ਗਿਆ ਜੀ। ਉਸ ਤੋਂ ਬਾਅਦ ਜੀ ਮੈਂ ਖਰਚੇ ਗੁਜ਼ਾਰੇ ਦਾ ਕੇਸ ਲਾਇਆ ਸੀ ਜੀ ਲਖਵਿੰਦਰ ਸਿੰਘ ਤੇ, ਵੀ ਮੈਂ ਸਿਰਫ ਬੱਚੇ ਪੜ੍ਹਾਉਣ ਵਾਸਤੇ ਕੋਰਟ ਤੋਂ ਖਰਚਾ ਮੰਗਿਆ ਜੀ। ਉਸ ਤੋਂ ਬਾਅਦ ਜੀ ਮੈਂ ਆਪਦੇ ਬੱਚਿਆਂ ਨੂੰ ਆਪਦੇ ਪਿੰਡ ਲੈ ਕੇ ਪੜ੍ਹਾ ਲਿਖਿਆ ਲਿਆਈ ਜੀ। 2019 ਚ ਜੀ ਉਹਨਾਂ ਦੀ, ਮੇਰੇ ਘਰ ਵਾਲੇ ਦੀ ਡੈਥ ਹੋ ਗਈ ਜੀ। ਉਹ ਡੈਥ ਸ਼ਰਾਬੀ ਸੀਗਾ ਜੀ, ਇਸੇ ਟੈਨਸ਼ਨ 'ਚ ਸ਼ਰਾਬ ਪੀ ਗਿਆ, ਉਹਦੇ ਕਰਕੇ ਉਹਨਾਂ ਦੀ ਡੈਥ ਹੋ ਗਈ ਜੀ। ਉਸ ਤੋਂ ਬਾਅਦ ਸਰ ਇਹਨਾਂ ਨੇ ਵਾਹਣ ਗਿਫਟ ਦੇਣਾ ਸ਼ੁਰੂ ਕਰਤਾ ਜੀ। ਜਦੋਂ ਉਹਦੀ ਡੈਥ ਹੋ ਗਈ ਮੇਰੇ ਘਰ ਵਾਲੇ ਦੀ, ਇਹਨਾਂ ਨੇ ਜੀ 2.75 ਕਿੱਲੇ ਵਾਹਣ ਦੇ ਆਪਦੇ ਤਾਇਆ ਜੀ ਦੀ ਸਾਡੀ ਨੂੰਹ ਨੂੰ ਦੇਤੇ ਜੀ, ਆਪਦੇ ਭਰਾ ਦੀ ਨੂੰਹ ਨੂੰ ਦੇਤੇ ਜੀ 2.75 ਕਿੱਲੇ। 1.25 ਕਿੱਲਾ ਵਾਹਣ ਦਾ ਜਿਹੜਾ ਮੇਰੇ ਘਰ ਵਾਲੇ ਦੇ ਨਾਂ ਸੀਗਾ ਜੀ, ਉਹ ਇਹਨੇ ਮੇਰੀ ਨਣਦ ਨੇ ਆਪਦੇ ਨਾਂ ਤੇ ਲਵਾ ਲਿਆ। ਉਸ ਤੇ ਇੱਕ ਸਰ ਜਦੋਂ ਇਹਨਾਂ ਨੇ ਗਿਫਟ ਦੇਣੇ ਸ਼ੁਰੂ ਕਰਤੇ ਜੀ, ਉਸ ਤੋਂ ਬਾਅਦ ਮੈਂ ਕੋਰਟ ਦੇ ਵਿੱਚ ਪੇਸ਼ ਹੋਈ ਬੁਢਲਾਡੇ 'ਚ ਵੀ ਉਹਨਾਂ ਨੇ ਗਿਫਟ ਦੇਤਾ ਜੀ ਮੈਨੂੰ, ਜੱਜ ਸਾਹਿਬ ਨੇ ਵਾਹਣ ਤੇ ਸਟੇ ਦੇਤੀ ਜੀ। ਸਟੇ ਦੇ ਬਸ ਉਸ ਤੋਂ ਬਾਅਦ ਜੀ ਹੁਣ ਮੈਂ ਆਪਦੀ ਬੱਚੀ ਨੂੰ ਲੈ ਕੇ 8-7 ਮਹੀਨੇ ਹੋ ਗਏ ਜੀ ਮੈਂ ਆ ਗਈ ਸੀਗੀ। ਇੱਕ ਮਹੀਨਾ ਮੈਂ ਮੇਰੀ ਸੱਸ ਦੇ ਨਾਲੇ ਰਹੀ ਜੀ ਅੰਦਰ, ਵਧੀਆ ਰਹੇ ਜੀ ਅਸੀਂ, ਮੇਰੀ ਸੱਸ ਵਧੀਆ ਸਾਨੂੰ ਰੱਖਿਆ ਗਿਆ। ਮੈਂ ਕਿਹਾ ਵੀ ਗਰਮੀ ਬਹੁਤ ਹੈ, ਵੀ ਗੁੜੀਆ ਬਿਮਾਰ ਹੋ ਗਈ, ਵੀ ਗਰਮੀ ਬਹੁਤ ਹੈ ਜੀ, ਵੀ ਆਪਾਂ ਏਸੀ ਲਵਾ ਦਿੰਦੇ ਹਾਂ। ਕਹਿੰਦੀ ਵੀ ਤੂੰ ਆਪਦਾ ਅਲੱਗ ਲਵਾ ਲੈ, ਸਾਡੇ ਕੋਲੋਂ ਬਿੱਲ ਨਹੀਂ ਦਿੱਤਾ ਜਾਂਦਾ। ਉਸ ਤੋਂ ਬਾਅਦ ਜੀ ਉਹ ਆਪੇ ਸਰਪੰਚ ਕੋਲ ਗਈ ਹੈ ਜੀ, ਸਰਪੰਚ ਨੂੰ ਕਿਹਾ ਵੀ ਇਹ ਜਾ ਕੇ, ਉਸਨੇ ਕਿਹਾ ਵੀ ਸਾਡੇ ਕੋਲੋਂ ਬਿੱਲ ਨਹੀਂ ਦਿੱਤਾ ਜਾਂਦਾ, ਇਹਨੂੰ ਅੱਡ ਬਿਠਾ ਦਿਓ, ਇਹਨੂੰ ਅੱਡ ਹੀ ਆਪਦਾ ਮੀਟਰ ਲਵਾ ਲੇ। ਇੱਕ ਮਹੀਨਾ ਬਾਅਦ ਫਿਰ ਉਹਨਾਂ ਨੇ ਮੈਨੂੰ ਇੱਧਰ ਬਿਠਾਤਾ ਸੀਗਾ ਜੀ ਸਰਪੰਚ ਸਾਹਿਬ ਨੇ। ਸੱਤਵੇਂ ਕੁ ਮਹੀਨੇ ਦੀ ਗੱਲ ਹੈ ਜੀ ਇਹ। ਗਰਮੀ ਬਹੁਤ ਸੀਗੀ ਜੀ। ਜਦੋਂ ਅਸੀਂ ਇੱਧਰ ਏਸੀ ਲਵਾ ਲਿਆ, ਮੀਟਰ ਲਵਾ ਲਿਆ ਜੀ, ਅਸੀਂ ਇੱਧਰ ਰਹਿਣ ਲੱਗ ਗਏ। 4-5 ਮਹੀਨੇ ਅਸੀਂ ਹੁਣ ਇੱਧਰ ਬੈਠੇ ਸੀਗੇ। ਹੁਣ ਵੀਰੇ ਇਹਨਾਂ ਨੇ ਇੱਕ ਦਿਨ ਸਾਨੂੰ ਪੁਲਿਸ ਨੇ ਉੱਥੇ ਥਾਣੇ 'ਚ ਬੁਲਾਇਆ ਗਿਆ। ਥਾਣੇ 'ਚ ਬੁਲਾ ਕੇ ਜੀ ਮੇਰੇ ਤੇ ਤਾਂ ਪਰਚਾ ਦਰਜ ਕਰਵਾਇਆ ਮੇਰੀ ਸੱਸ ਨੇ, ਸਹੁਰੇ ਨੇ, ਸਾਰਿਆਂ ਨੇ ਰਲ ਕੇ। ਬਾਅਦ ਦੇ ਵਿੱਚੋਂ ਸਰ ਇੱਥੇ ਆ ਕੇ ਜੀ ਉਹਨਾਂ ਨੇ ਪਹਿਲਾਂ ਤਾਂ ਪੈਪਾਂ ਪੂਪਾਂ ਭੰਨੀਆਂ ਜੀ। ਅਸੀਂ ਕੋਈ ਬਾਥਰੂਮ ਬਣਾ ਰਹੇ ਸੀ ਜੀ ਸਰਕਾਰੀ ਗਲੀ ਦੇ ਵਿੱਚ, ਇਹਨਾਂ ਨੇ ਸਾਰਿਆਂ ਨੇ ਰਲ ਕੇ ਮੇਰੀਆਂ ਪੈਪਾਂ ਭੰਨੀਆਂ ਜੀ। ਤੇ ਉਸ ਤੋਂ ਬਾਅਦ ਇਹਨਾਂ ਨੇ ਵੀਰੇ ਮੈਨੂੰ ਥਾਣੇ 'ਚ ਬਿਠਾ ਕੇ ਮੇਰੇ ਜਿੰਦੇ ਲਵਾਏ ਜੀ, ਐਸਐਚਓ ਦੇ ਸਾਹਮਣੇ ਜਿੰਦੇ ਲਵਾਏ ਗਏ ਤੇ ਮੇਰੇ ਤੇ ਪਰਚਾ ਦਰਜ ਕਰਵਾਇਆ ਗਿਆ ਵੀਰੇ। ਤੇ ਹੁਣ ਵੀਰੇ ਮੈਨੂੰ ਜਦੋਂ ਪਤਾ ਲੱਗਿਆ ਵੀ ਮੇਰੀ ਮਦਦ ਪਿੰਡ ਕਰੇ, ਮੈਂ ਪਿੰਡ ਕੋਲੇ ਵੀ ਕਿਹਾ ਵੀ ਮੇਰੀ ਮਦਦ ਕਰੋ, ਤੇ ਮੈਂ ਬਿੱਲਾ ਸਰਪੰਚ ਬਾਈ ਕੋਲ ਵੀ ਗਈ, ਚੂਲੜ ਦੇ ਸਰਪੰਚ ਕੋਲੇ। ਮੈਨੂੰ ਪਤਾ ਲੱਗਿਆ ਵੀ ਇਹ ਬੇਟੀਆਂ ਜਿਹੜੀਆਂ ਦੁਖੀ ਧੀਆਂ ਨੇ ਉਹਨਾਂ ਦੀ ਮਦਦ ਕਰਦੇ ਨੇ। ਮੈਂ ਉਹਨਾਂ ਕੋਲੇ ਗਈ ਜੀ, ਉਹਨਾਂ ਨੇ ਸਾਰੇ ਪਿੰਡ ਨੂੰ ਪੁੱਛਿਆ ਗਿਆ ਵੀ ਲੜਕੀ ਸਹੀ ਹੈ, ਵੀ ਹਾਂ ਸਹੀ ਹੈ। ਉਹਨਾਂ ਨੇ ਸਾਰਾ ਦੇਲਾ ਸੀ ਨਗਰ ਨੇ ਜੀ ਤੇ ਬਿੱਲਾ ਬਾਈ ਸਰਪੰਚ ਨੇ ਮੈਨੂੰ ਇੱਥੇ ਜੀ ਜਿਹੜੇ ਦੋ ਕਮਰੇ ਸੀ ਉਹਨਾਂ ਦੇ ਵਿੱਚ ਹੀ ਬਿਠਾਇਆ ਗਿਆ ਜੀ। ਕੋਈ ਇਹਨਾਂ ਦੀ ਕੁੱਟਮਾਰ ਨਹੀਂ ਹੋਈ, ਕੁਛ ਨਹੀਂ ਹੋਇਆ ਜੀ। ਇਹਨਾਂ ਦਾ ਮਕਾਨ ਜਿਹੜਾ ਪਿਆ ਉਵੇਂ ਹੀ ਪਿਆ ਜੀ।
ਇਹ ਆਪਦੇ ਮਕਾਨ 'ਚ ਆ ਕੇ ਰਹਿ ਸਕਦੇ ਨੇ ਜੀ। ਇੱਕ ਵੀਰੇ ਇਹ ਗੱਲ ਕਹਿ ਰਹੇ ਨੇ ਵੀ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ, ਅਸੀਂ ਐਂ ਕਦੇ ਕਿਤੇ ਰੋਟੀ ਖਾਂਦੇ, ਇਹ ਗੱਲ ਨਹੀਂ ਹੈਗੀ ਜੀ। 6, 6.5 ਕਿੱਲਿਆਂ ਦਾ ਠੇਕਾ ਇਹ ਹਜੇ ਵੀ ਪਿੰਡੋਂ ਲੈਂਦੇ ਨੇ ਜੀ, ਗਿਫਟ ਵਾਲਿਆਂ ਤੋਂ ਬਿਨਾਂ 6, 6.5 ਕਿੱਲਿਆਂ ਦਾ ਠੇਕਾ ਲੈਂਦੇ ਨੇ ਜੀ। ਵਧੀਆ ਇਹਦੇ ਕੋਲੇ ਲੁਧਿਆਣੇ ਇਹਦੇ ਕਾਰੋਬਾਰ ਹੈ ਜੀ, ਉੱਥੇ ਕੱਪੜੇ ਦੀ ਦੁਕਾਨ ਵੀ ਹੈਗੀ ਜੀ ਇਹਦੇ ਕੋਲੇ, ਹੋਰ ਵੀ ਕਾਰੋਬਾਰ ਵਧੀਆ ਜੀ ਇਹਦੇ ਕੋਲੇ, ਪੈਸੇ ਪੂਸੇ ਦੀ ਕੋਈ ਕਮੀ ਨਹੀਂ ਹੈਗੀ।
ਕੀ ਕਰਦੇ ਹੋ ਸਰਕਾਰ ਤੋਂ ਤੁਸੀਂ?
ਮੰਗ ਤਾਂ ਜੀ ਇਹੀ ਕਰ ਰਹੇ ਹਾਂ ਵੀ ਇੱਕ ਤਾਂ ਮੇਰੇ ਸਿਰ ਦੀ ਛੱਤ ਨਾ ਖੋਈ ਜਾਵੇ ਜੀ, ਇੱਕ ਮੇਰੇ ਬੱਚਿਆਂ ਦਾ ਜਿਹੜਾ ਬਣਦਾ ਹੱਕ ਹੈ ਵੀ ਮੇਰੀ ਬੇਨਤੀ ਹੈ ਸਰਕਾਰ ਅੱਗੇ ਹੱਥ ਜੋੜ ਕੇ ਵੀ ਮੇਰੇ ਬੱਚਿਆਂ ਦਾ ਹੱਕ ਮੇਰੇ ਬੱਚਿਆਂ ਨੂੰ ਦਵਾਇਆ ਜਾਵੇ ਜੀ।
ਇੱਕ ਉਹ ਕਹਿੰਦੇ ਵੀ ਜ਼ਮੀਨ ਦਾ ਕਬਜ਼ਾ ਦਵਾਇਆ ਜਾਵੇ ਮੈਨੂੰ, ਜ਼ਮੀਨ ਦਾ ਕਬਜ਼ਾ ਕਿਹਦੇ ਕੋਲ ਹੈਗਾ?
ਕਬਜ਼ਾ ਜੀ ਮੇਰੇ ਸਹੁਰਾ ਸਾਹਿਬ ਕੋਲ ਹੀ ਹੈ ਜ਼ਮੀਨ ਦਾ ਕਬਜ਼ਾ।
ਕੀ ਨਾਮ ਹੈ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ, ਐਕਸ ਸਰਪੰਚ ਪਿੰਡ ਦੇਹਲਾ ਜੀ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਇੱਕ ਬਜ਼ੁਰਗ ਜੋੜੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਕਹਿੰਦੇ ਵੀ ਸਾਡੀ ਨੂੰਹ ਨੇ ਘਰੋਂ ਕੱਢਤਾ, ਨਾ ਸਾਡੀ ਕਿਸੇ ਪਿੰਡ ਦੇ ਮੋਤਬਰ ਨੇ ਸੁਣੀ, ਨਾ ਕਿਸੇ ਸਰਪੰਚ ਨੇ ਸੁਣੀ। ਕਹਾਣੀ ਕੀ ਹੈ ਪੂਰੀ?
ਉਹ ਝੂਠ ਕਹਿ ਰਹੇ ਨੇ ਜੀ, ਉਹਨਾਂ ਨੂੰ ਕਿਸੇ ਨੇ ਘਰੋਂ ਨਹੀਂ ਕੱਢਿਆ ਹੈਗਾ ਜੀ। ਗੁਰਚਰਨ ਸਿੰਘ ਮਤਲਬ ਮੇਰੇ ਪਿੰਡ ਦਾ ਵਸਨੀਕ ਹੈ ਜੀ, ਪਰ ਉਹ ਨਾ 30-35 ਸਾਲ ਪਹਿਲਾਂ ਇੱਥੋਂ ਚਲਿਆ ਗਿਆ ਸੀਗਾ ਜੀ, ਕੋਈ ਪਿੰਡ ਚੋਂ ਜਨਾਨੀ ਨੂੰ ਲੈ ਗਿਆ ਸੀ ਕੱਢ ਕੇ ਜੀ। ਤੇ ਉਹਦਾ ਇੱਕ ਬੇਟਾ ਇੱਕ ਬੇਟੀ ਹੈ ਜੀ। ਬੇਟੇ ਦੀ ਮੈਰਿਜ ਹੈ ਜਿਹੜੀ ਉਹ 2003 ਚ ਹੋ ਗਈ ਸੀ ਜੀ, ਤੇ ਉਹ ਬੁਢਲਾਡੇ ਵਿਆਹਿਆ ਜੀ। ਤੇ ਉਸ ਤੋਂ ਬਾਅਦ ਉਹ ਜਿਹੜੀ ਮਤਲਬ ਮੈਰਿਜ ਤੋਂ ਬਾਅਦ ਦੋ ਬੇਟੀਆਂ ਹੋ ਗਈਆਂ ਉਹਦੇ ਬੇਟੇ ਦੇ ਲਾ ਲਓ, ਨੂੰਹ ਦੇ ਲਾ ਲਓ ਜੀ। ਤੇ ਉਸ ਤੋਂ ਬਾਅਦ ਜੀ ਮਤਲਬ ਇਹਨਾਂ ਦਾ ਗੁਰਚਰਨ ਸਿੰਘ ਤਾਂ ਇੱਥੇ ਰਹਿੰਦਾ ਹੀ ਨਹੀਂ ਸੀ ਜੀ, ਠੇਕਾ ਠੂਕਾ ਲੈ ਜਾਂਦਾ ਸੀਗਾ। ਤੇ ਇਹਨਾਂ ਦਾ ਲੜਾਈ ਝਗੜਾ ਸ਼ੁਰੂ ਹੋ ਗਿਆ ਜੀ, ਜਦੋਂ ਇਹਨਾਂ ਨੂੰ ਮਤਲਬ ਖਰਚਾ ਪਾਣੀ ਮਿਲਦਾ ਨਹੀਂ ਸੀ, ਘਰੇ ਡਿਸਪਿਊਟ ਸ਼ੁਰੂ ਹੋ ਗਿਆ ਜੀ। ਉਸ ਤੋਂ ਬਾਅਦ ਜੀ ਗੁਰਚਰਨ ਹੈ ਜਿਹੜਾ ਮਤਲਬ ਵੀ ਉੱਥੇ ਹੀ ਰਹਿੰਦਾ ਸੀਗਾ ਜੀ। ਤੇ ਹੁਣ ਜਿਹੜਾ ਇੱਕ ਸਾਰਾ ਕਲੇਸ਼ ਹੋਇਆ ਜੀ, ਗੁਰਚਰਨ ਸਿੰਘ ਕਹਿ ਰਿਹਾ, ਉਹ ਵੀਡੀਓ 'ਚ ਕਹਿ ਰਿਹਾ, ਕਹਿੰਦਾ ਵੀ ਮੇਰੀ ਨੂੰਹ 18 ਸਾਲਾਂ ਬਾਅਦ ਆ ਗਈ। ਅਸਲੀ ਉਹ ਤਾਂ 18 ਸਾਲਾਂ ਬਾਅਦ ਕਹਿ ਰਹੇ ਜੀ, ਉਹ ਤਾਂ ਉਹਨੂੰ ਤਾਂ ਅਕਸਰ ਪਹਿਲਾਂ ਵੀ ਆਉਂਦੀ ਜਾਂਦੀ ਰਹਿੰਦੀ ਸੀਗੀ। ਜਦੋਂ ਇਹਨਾਂ ਦੇ ਕੇਸ ਕੂਸ ਹੋ ਗਏ ਉਦੋਂ ਆਈ ਨਹੀਂ ਹੈਗੀ ਕੇਸਾਂ ਤੋਂ ਬਾਅਦ ਜੀ।
ਮੈਂ ਜਸਪਾਲ ਸਿੰਘ ਦੇਹਲਾ, ਮੌਜੂਦਾ ਸਰਪੰਚ। ਵੈਸੇ ਇਹ ਹਾਸੋਹੀਣੀ ਜਿਹੀ ਗੱਲ ਲੱਗ ਰਹੀ ਹੈ, ਕਿਉਂਕਿ ਜਿਹੜੇ ਸਰਦਾਰ ਗੁਰਚਰਨ ਸਿੰਘ ਹੈ ਉਹ ਮੇਰੇ ਨਗਰ ਦੇ ਹੈ, ਉਹਨਾਂ ਨੂੰ ਕਿਸੇ ਨੇ ਘਰ ਦੇ ਵਿੱਚੋਂ ਨਹੀਂ ਕੱਢਿਆ, ਸਗੋਂ ਉਹਨਾਂ ਨੇ ਆਪਣੀ ਨੂੰਹ ਨੂੰ ਕੱਢ ਰੱਖਿਆ। ਕਿਉਂਕਿ ਉਹਨਾਂ ਦਾ ਤੁਸੀਂ ਜਿਹੜਾ ਦੂਸਰੇ ਪਾਸੇ ਦੇਖੋਗੇ ਮਕਾਨ ਹੈ, ਉਹਦੇ ਵਿੱਚ ਕੋਈ ਵੀ ਨਹੀਂ ਰਹਿ ਰਿਹਾ, ਉਹ ਆਪਣੇ ਆਪ ਮੈਨੂੰ ਲੱਗਦਾ ਸ਼ਾਇਦ ਲੋਕ ਵੀ ਨਹੀਂ ਲਾ ਕੇ ਗਏ, ਤੇ ਉਹਨਾਂ ਦੀ ਨੂੰਹ ਨੂੰ ਜਿਹੜਾ ਵੱਖਰਾ ਜਿਹੜਾ ਥਾਂ ਦੇ ਰੱਖਿਆ। ਜਿਹੜੀ ਉਹ ਘਰੋਂ ਕੱਢਣ ਵਾਲੀ ਗੱਲ ਕਰਦੇ ਆ, ਗੁਰਚਰਨ ਸਿੰਘ ਹੈ ਜਿਹੜਾ ਉਹ ਲਗਭਗ 35 ਸਾਲ ਪਹਿਲਾਂ, 30-35 ਸਾਲ ਪਹਿਲਾਂ ਮੇਰੇ ਹੀ ਨਗਰ ਦੀ ਜਿਹੜੀ ਉਹਦੀ ਰਿਸ਼ਤੇ 'ਚ ਨੂੰਹ ਲੱਗਦੀ ਸੀ ਨਾਈ ਬਰਾਦਰੀ ਦੇ ਵਿੱਚੋਂ, ਉਹਨੂੰ ਕੱਢ ਕੇ ਲੈ ਗਿਆ ਸੀਗਾ। ਤੇ ਉਹ ਉਸ ਟਾਈਮ ਦਾ ਹੀ ਲੁਧਿਆਣੇ ਰਹਿ ਰਿਹਾ, ਉਹ ਤਾਂ ਇੱਥੇ ਰਹਿ ਹੀ ਨਹੀਂ ਰਿਹਾ। ਤੇ ਉਹਦੀ ਜਿਹੜੀ ਘਰ ਵਾਲੀ ਹੈ ਉਹ ਇੱਥੇ ਜ਼ਰੂਰ ਰਹਿ ਰਹੀ ਹੈ। ਇਹਦੀ ਨੂੰਹ ਜਿਹੜੀ ਹੈ ਉਹ ਪਿਛਲੇ 7-8 ਮਹੀਨਿਆਂ ਤੋਂ ਆਪਦੀ ਸੱਸ ਮਾਂ ਦੇ ਨਾਲ, ਮਤਲਬ ਨਾਲ ਇਹਦੀ ਬੇਟੀ ਪੋਤੀ ਜਾਣੀ ਕਿ ਇਹ ਰਹਿ ਰਹੇ ਸੀਗੇ। ਇਹ ਕੁਛ ਕੁ 2 ਕੁ ਮਹੀਨੇ ਪਹਿਲਾਂ, 3 ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਜਿਹੜੀ ਇਹਦੀ ਸੱਸ ਹੈ ਲੜਕੀ ਦੀ, ਗੁਰਚਰਨ ਸਿੰਘ ਦੇ ਘਰ ਵਾਲੀ ਹੈ, ਉਹ ਮੇਰੇ ਕੋਲੇ ਗਈ, ਕਹਿੰਦੇ ਵੀ ਮੈਂ ਜਿਹੜੀ ਹੈ ਮੇਰੀ ਨੂੰਹ ਏਸੀ ਲਵਾਉਣ ਨੂੰ ਕਹਿੰਦੀ ਹੈ ਵੀ ਇਹਦਾ ਵੱਖਰਾ ਜਿਹੜਾ ਮੀਟਰ ਲਵਾ ਕੇ ਇਹਨੂੰ ਵੱਖਰਾ ਬਿਠਾ ਦਿਓ। ਮੈਂ ਕਿਹਾ ਜੀ ਮੈਂ ਤਾਂ ਇਹਨੂੰ ਕਿਹਾ ਸੀ, ਮੈਂ ਕਿਹਾ ਵੀ ਕਿਹਦੇ ਨਾਲ ਅੱਡ ਹੋਵੇਂਗੀ, ਤੂੰ ਇੱਥੇ ਹੀ ਰਹਿ ਜਾ, ਪਰੰਤੂ ਇਹ ਕਹਿੰਦੀ ਵੀ ਨਹੀਂ, ਮੇਰੀ ਇਹਦੇ ਨਾਲ ਨਹੀਂ ਨਿਭਦੀ। ਸੋ ਇਹਨੂੰ ਅੱਡ ਕਰਕੇ ਬਿਠਾਤਾ। ਜਦੋਂ ਗੁਰਚਰਨ ਸਿੰਘ ਨੂੰ ਪਤਾ ਲੱਗਿਆ, ਉਹਨੇ ਆ ਕੇ ਵੀ ਇੱਥੇ ਜਿਹੜਾ ਉਹ ਹੰਗਾਮਾ ਕਰਤਾ ਔਰ ਇਹ ਤੋਂ ਦਰਖਾਸਤ ਦਵਾਤੀ ਜੀ। ਇਹ ਗੱਲਬਾਤ ਹੋਈ ਹੈ।